ਸਰ, ਜਿਹੜੀ ਇਹ ਰਿਕਵਰੀ ਅੱਜ ਕੀਤੀ ਗਈ ਹੈ, ਕਿ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ Punjab ਪੁਲਿਸ ਨੂੰ ਕਰਨ- ਕਰਨਾ ਪਿਆ ਕਿ
ਲਗਾਤਾਰ ਅਸੀਂ ਜਿਹੜਾ ਕੰਮ ਕਰਦੇ ਹੋਏ ਸਾਡੇ ਚਾਰ ਇੰਸਪੈਕਟਰ ਸਾਹਿਬਾਨ ਦੀਆਂ ਟੀਮਾਂ ਲੱਗੀਆਂ ਸੀ, ਉਹ 'ਚ ਸਫਲਤਾ ਹਾਸਲ ਕੀਤੀ ਅਸੀਂ। ਸਾਨੂੰ ਵੀ ਇਹੀ ਕਿਹਾ ਸੀਗਾ ਵੀ ਡੇਢ ਦੋ ਕਿਲੋ ਦੇ ਕਰੀਬ ਸੋਨਾ ਸੀਗਾ, ਬਟ ਐਕਚੁਅਲ ਦੇ ਵਿੱਚ ਜੋ ਹੁਣ ਸਾਨੂੰ ਨਿਕਲ ਕੇ ਸਾਹਮਣੇ ਆਇਆ, ਜੋ ਉਹਨਾਂ ਨੇ ਵੀ ਸਾਨੂੰ ਹੁਣ ਫਾਈਨਲ ਲਿਸਟ ਕਰਕੇ ਦਿੱਤੀ ਹੈ।
ਕਿਹੜੇ ਕਿਹੜੇ ਕ੍ਰਿਮੀਨਲ ਜਿਹੜੇ ਮੁਕੱਦਮੇ ਇਹਨਾਂ ਮੁਲਜ਼ਮਾਂ ਦੇ ਉੱਤੇ ਦਰਜ ਨੇ ਪਹਿਲਾਂ ਤੋਂ ਹੀ?
ਲੁੱਟਾਂ ਖੋਹਾਂ ਦੇ ਵਿੱਚ ਵੀ ਜ਼ਿਆਦਾਤਰ ਇਹ ਸੁਨਿਆਰਿਆਂ ਦੀਆਂ ਦੁਕਾਨਾਂ ਨੂੰ ਹੀ ਟਾਰਗੇਟ ਕਰਦਾ ਹੈ।
ਤਾਂ ਆ ਕੇ ਉਹਨਾਂ ਨੇ ਲੁੱਟ ਦੀ ਘਟਨਾ ਨੂੰ ਹੀ ਅੰਜਾਮ ਦਿੱਤਾ।
ਇਵਨ ਕਿ ਦਿੱਲੀਓਂ ਕੋਈ ਆਪਣੇ ਹੋਰ ਥਰਡ ਪਰਸਨ ਨੂੰ ਇਨਵੋਲਵ ਕਰਦੇ ਸੀਗੇ ਇਨੀਸ਼ੀਅਲੀ ਵਾਰਦਾਤ ਦੇ ਵਿੱਚ।
ਬੀਤੇ ਕੁਝ ਦਿਨ ਪਹਿਲਾਂ Punjab ਦੇ ਵਿੱਚ ਜ਼ੀਰਕਪੁਰ ਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਜਵੈਲਰੀ ਦੀ ਸ਼ੋਪ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਕਰੋੜਾਂ ਦੀ ਲੁੱਟ ਕੀਤੀ ਗਈ ਸੀ। ਬਾਅਦ ਦੇ ਵਿੱਚ Punjab ਪੁਲਿਸ ਵੱਲੋਂ ਹੁਣ ਉਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਸਮਾਨ ਦੀ ਵੀ, ਸੋਨੇ ਦੀ, ਚਾਂਦੀ ਦੀ ਤੇ ਕੈਸ਼ ਦੀ ਵੀ ਰਿਕਵਰੀ ਕਰ ਲਿੱਤੀ ਗਈ ਹੈ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਜਿਹੜੀ ਇਹ ਰਿਕਵਰੀ ਅੱਜ ਕੀਤੀ ਗਈ ਹੈ, ਕਿ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ Punjab ਪੁਲਿਸ ਨੂੰ ਕਰਨ- ਕਰਨਾ ਪਿਆ, ਕਿਉਂਕਿ ਤੁਹਾਡੇ ਕੋਲ ਸੁਣਿਆ ਸੀ ਅਸੀਂ ਕਿ ਉਹਨਾਂ ਦੇ ਕੋਈ ਸੁਰਾਗ ਵੀ ਨਹੀਂ ਸੀ ਛੱਡਿਆ ਪਿੱਛੇ।
ਹਾਂਜੀ, ਇਹ ਬੜੇ ਹੰਢੇ ਹੋਏ ਮੁਜਰਮ ਸੀਗੇ ਜੀ। ਇਹ ਗਿਆਰਾਂ ਸੱਤ ਨੂੰ ਜਿਹੜਾ ਆਪਣਾ ਇੱਥੇ ਗੋਬਿੰਦ ਜਵੈਲਰਜ਼ ਹੈ, ਹਰਮਿਟੇਜ ਸੁਸਾਇਟੀ ਢਕੋਲੀ, ਉੱਥੇ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ। ਇਹ ਵਾਰਦਾਤ ਦੇ ਵਿੱਚ ਦੋ ਜਾਣੇ ਆਏ ਸੀਗੇ ਸਕੂਟਰੀ ਤੇ। ਇਹ ਇਹਨਾਂ ਦਾ ਇੱਕ ਨੇ ਡਿਸਗਾਈਜ਼ ਕੀਤਾ ਹੋਇਆ ਸੀ, ਸਰਦਾਰ ਬਣਿਆ ਹੋਇਆ ਸੀਗਾ, ਵਿਜੇ ਕਮਲ ਸੀ ਉਹਦਾ ਨਾਮ। ਦੂਸਰਾ ਅਮਿਤ ਸ਼ੁਕਲਾ ਸੀਗਾ, ਉਹਨੇ ਥਰੂ ਆਊਟ ਦਿੱਲੀ ਤੋਂ ਚੱਲੇ ਤੇ ਜਾਣ ਦੇ ਵਾਪਸ ਜਾਣ ਤੱਕ ਉਹਨੇ ਮੂੰਹ ਤੋਂ ਹੈਲਮਟ ਨਹੀਂ ਉਤਾਰਿਆ। ਈਵਨ ਕਿ ਇੱਕ ਦੋ ਜਗ੍ਹਾ ਤੇ ਉਹ ਜਿਵੇਂ ਸਕੂਟਰੀ ਆਪਣਾ ਆਟੋ ਦੇ ਵਿੱਚ ਵੀ ਬੈਠਦੇ ਜਾਂ ਟੈਕਸੀ ਦੇ ਵਿੱਚ ਬੈਠਦੇ ਆ, ਤਾਂ ਵੀ ਉਹ ਐਸ ਸੱਚ ਹੀ ਹੈਲਮਟ ਲੈ ਕੇ ਬੈਠਾ ਹੋਇਆ। ਤੋ ਇਹਦੇ ਵਿੱਚ ਲਗਾਤਾਰ ਅਸੀਂ ਜਿਹੜਾ ਕੰਮ ਕਰਦੇ ਹੋਏ ਸਾਡੇ ਚਾਰ ਇੰਸਪੈਕਟਰ ਸਾਹਿਬਾਨ ਦੀਆਂ ਟੀਮਾਂ ਲੱਗੀਆਂ ਸੀ, ਉਹ 'ਚ ਸਫਲਤਾ ਹਾਸਲ ਕੀਤੀ। ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ, ਵਿਜੇ ਕਮਲ, ਅਮਿਤ ਸ਼ੁਕਲਾ ਤੇ ਦੋ ਇਹਨਾਂ ਦੇ ਹੋਰ ਸਾਥੀ ਨੇ, ਜਿਨ੍ਹਾਂ ਨੇ ਇਹਦੀ ਕਿਸੇ ਨਾ ਕਿਸੇ ਪੱਧਰ ਤੇ ਜਾ ਕੇ ਇਹਨਾਂ ਦੀ ਮਦਦ ਕੀਤੀ ਸੀ। ਇਸ ਤੋਂ ਇਲਾਵਾ ਅਸੀਂ ਇਹਨਾਂ ਤੋਂ ਤਕਰੀਬਨ ਅੱਠ ਲੱਖ ਰੁਪਇਆ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹਾਂ ਕੈਸ਼, ਤੇ ਇੱਕ ਸੌ ਵੀਹ ਗ੍ਰਾਮ ਸੋਨਾ ਤੇ ਅੱਧਾ ਕਿਲੋ ਚਾਂਦੀ ਰਿਕਵਰ ਹੋ ਚੁੱਕੀ ਹੈ ਇਹਨਾਂ ਤੋਂ।
ਕੁੱਲ ਕਿੰਨੇ ਦੀ ਜਿਹੜੀ ਉਹਨਾਂ ਦੇ ਵੱਲੋਂ ਅ, ਜਿਹੜੀ ਹੈ ਲੁੱਟ ਦੀ ਵਾਰਦਾਤ, ਕਿੰਨੇ ਕੁ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂਕਿ ਕਰੋੜਾਂ ਦੀ ਕਿਹਾ ਜਾ ਰਿਹਾ ਸੀ ਪਹਿਲੇ?
ਇਨੀਸ਼ੀਅਲੀ ਜੀ ਜਦ ਵਾਰਦਾਤ ਹੋਈ ਸੀ ਤਾਂ ਹਰ ਇੱਕ ਬੰਦਾ ਘਬਰਾਇਆ ਹੁੰਦਾ, ਉਹਨਾਂ ਨੇ ਵੀ ਘਬਰਾਹਟ ਦੇ ਵਿੱਚ ਤਕਰੀਬਨ ਮੀਡੀਆ ਨੂੰ ਜਾਂ ਸਾਨੂੰ ਵੀ ਇਹੀ ਕਿਹਾ ਸੀਗਾ ਵੀ ਡੇਢ ਦੋ ਕਿਲੋ ਦੇ ਕਰੀਬ ਸੋਨਾ ਸੀਗਾ, ਬਟ ਐਕਚੁਅਲ ਦੇ ਵਿੱਚ ਜੋ ਹੁਣ ਸਾਨੂੰ ਨਿਕਲ ਕੇ ਸਾਹਮਣੇ ਆਇਆ, ਜੋ ਉਹਨਾਂ ਨੇ ਵੀ ਸਾਨੂੰ ਹੁਣ ਫਾਈਨਲ ਲਿਸਟ ਕਰਕੇ ਦਿੱਤੀ ਹੈ, ਪੰਜ ਸੌ ਗ੍ਰਾਮ ਤੋਂ ਘੱਟ ਘੱਟ ਸੋਨਾ ਸੀਗਾ। ਉਹ ਵੀ ਉਹਦੇ ਵਿੱਚ ਚਾਰ ਚਾਰ ਤਰ੍ਹਾਂ ਦਾ ਸੋਨਾ ਸੀਗਾ, ਸੋਲਾਂ ਕੈਰਟ ਦਾ, ਅਠਾਰਾਂ ਕੈਰਟ ਦਾ, ਵੀਹ ਕੈਰਟ ਦਾ ਤੇ ਬਾਈ ਕੈਰਟ ਦਾ। ਤਕਰੀਬਨ ਜੇ ਆਪਾਂ ਮੰਨ ਕੇ ਚੱਲੀਏ ਪੌਣੇ ਪੰਜ ਸੌ ਗ੍ਰਾਮ ਸੋਨਾ ਸੀਗਾ ਤੇ ਅੱਧਾ ਕਿਲੋ ਚਾਂਦੀ ਸੀ। ਚਾਂਦੀ ਤਾਂ ਅਸੀਂ ਐਸਾ ਅੱਧਾ ਕਿਲੋ ਰਿਕਵਰ ਕਰ ਲਈ ਹੈ ਤੇ ਸੋਨਾ ਬਾਰਾਂ ਗ੍ਰਾਮ ਸੋਨਾ ਰਿਕਵਰ ਕਰ ਲਿਆ। ਬਾਕੀ ਕੁਛ ਸੋਨਾ ਇਹਨਾਂ ਨੇ ਵੇਚਤਾ ਸੀ, ਜਿਹੜਾ ਸੋਨਾ ਵੇਚ ਕੇ ਪੈਸੇ ਇਹਨਾਂ ਨੇ ਆਪਣੇ ਕੋਲ ਕੈਸ਼ ਰੱਖਿਆ ਹੋਇਆ ਸੀ, ਅੱਠ ਅੱਠ ਲੱਖ ਕੈਸ਼ ਰਿਕਵਰ ਕਰ ਲਿਆ। ਹਜੇ ਤਫਤੀਸ਼ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਅਸੀਂ ਸਾਰੇ ਸਾਰਾ ਸੋਨਾ ਰਿਕਵਰ ਕਰ ਲਾਂਗੇ।
ਹੋਰ ਕਿਹੜੇ ਕਿਹੜੇ ਕ੍ਰਿਮੀਨਲ ਜਿਹੜੇ ਮੁਕੱਦਮੇ ਇਹਨਾਂ ਮੁਲਜ਼ਮਾਂ ਦੇ ਉੱਤੇ ਦਰਜ ਨੇ ਪਹਿਲਾਂ ਤੋਂ ਹੀ?
ਜਿਹੜਾ ਵਿਜੇ ਕਮਲ ਹੈ ਜੀ, ਇਹ ਦਿੱਲੀ ਪੁਲਿਸ ਦਾ ਡਿਸਮਿਸਡ ਕਾਂਸਟੇਬਲ ਹੈ। ਇਹਦੇ ਤੇ ਅੱਠ ਮੁਕੱਦਮੇ ਦਰਜ ਨੇ ਦਿੱਲੀ ਦੇ ਵਿੱਚ ਅਲੱਗ-ਅਲੱਗ ਧਾਰਾਵਾਂ ਦੇ ਵਿੱਚ। ਜ਼ਿਆਦਾਤਰ ਇਹਦੇ ਲੁੱਟਾਂ ਖੋਹਾਂ ਦੇ ਮੁਕੱਦਮੇ ਨੇ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਜ਼ਿਆਦਾਤਰ ਇਹ ਸੁਨਿਆਰਿਆਂ ਦੀਆਂ ਦੁਕਾਨਾਂ ਨੂੰ ਹੀ ਟਾਰਗੇਟ ਕਰਦਾ ਹੈ। ਜਿਹੜਾ ਦੂਸਰਾ ਇਹਦਾ ਸਾਥੀ ਸੀਗਾ ਅਮਿਤ ਸ਼ੁਕਲਾ, ਉਹਦੇ ਤੇ ਵੀ ਦੋ ਮੁਕੱਦਮੇ ਦਰਜ ਆ, ਉਹ ਤੇ ਵੀ ਸੋਨੇ ਚਾਂਦੀ ਦੀਆਂ ਜਿਹੜੀਆਂ ਲੁੱਟਾਂ ਦੇ ਹੀ ਮੁਕੱਦਮੇ ਦਰਜ ਨੇ।
ਤੇ ਕਿ- ਅ, Punjab ਦੇ ਵਿੱਚ ਇਹਨਾਂ ਦੀ ਕਿਸੇ ਨੇ ਮਦਦ ਕੀਤੀ Punjab ਦੇ ਵਿੱਚ, ਜਾਂ ਪੰ- ਸਿੱਧਾ ਆ ਕੇ ਉਹਨਾਂ ਨੇ ਲੁੱਟ ਦੀ ਘਟਨਾ ਨੂੰ ਹੀ ਅੰਜਾਮ ਦਿੱਤਾ?
ਨਹੀਂ ਨਹੀਂ ਜੀ, ਇਹਨਾਂ ਦੀ ਮੋਡਸ ਆਪਰੈਂਡੀ ਹੀ ਇਸ ਤਰ੍ਹਾਂ ਸੀਗੀ। ਇਹ ਅ, ਮਤਲਬ ਕਿ ਕਿਸੇ ਦਾ ਲੋਕਲ ਸਪੋਰਟ ਨਹੀਂ ਲੈਂਦੇ ਸੀ, ਨਾ ਹੀ ਈਵਨ ਕਿ ਦਿੱਲੀਓਂ ਕੋਈ ਆਪਣੇ ਹੋਰ ਥਰਡ ਪਰਸਨ ਨੂੰ ਇਨਵੋਲਵ ਕਰਦੇ ਸੀਗੇ ਇਨੀਸ਼ੀਅਲੀ ਵਾਰਦਾਤ ਦੇ ਵਿੱਚ। ਇਹਨਾਂ ਦੀ ਕੋਈ ਕਿਸੇ ਨੇ ਮਦਦ ਨਹੀਂ ਕੀਤੀ। ਇਹ ਗੂਗਲ ਤੋਂ ਦੇਖਦੇ ਸੀਗੇ ਜਵੈਲਰ ਤੇ ਉਸ ਤੋਂ ਬਾਅਦ ਸਿੱਧਾ ਆ ਕੇ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀ।
ਕਹਿ ਸਕਦੇ ਹਾਂ ਕਿਤੇ ਨਾ ਕਿਤੇ, ਜਿੱਦਾਂ ਤੁਸੀਂ ਕਿਹਾ ਡਿਸਮਿਸਡ ਦਿੱਲੀ ਪੁਲਿਸ ਦਾ ਮੁਲਾਜ਼ਮ ਸੀ ਉਹ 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 ਮੁਲਾਜ਼ਮ ਦੇ ਜਿੱਦਾਂ ਮੁਲਾਜ਼ਮ ਕੰਮ ਕਰਦੇ ਨੇ, ਉਸ ਤਰ੍ਹਾਂ ਹੀ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ ਹਾਂਜੀ ਬਿਲਕੁਲ। ਦੇਖੋ, ਜਿਹੜਾ ਕੋ- ਜਿਹੜੇ ਜਿਹਨੇ ਪਹਿਲਾਂ ਦਿੱਲੀ ਪੁਲਿਸ ਦੀ ਨੌਕਰੀ ਕੀਤੀ ਹੋਈ ਸੀਗੀ, ਉਹਨੂੰ ਇਹ ਤਾਂ ਇੰਨਾ ਕੁ ਤਾਂ ਪਤਾ ਸੀ ਨਾ ਪੁਲਿਸ ਕਿਹੜੇ ਕਿਹੜੇ ਪਹਿਲੂਆਂ ਤੇ ਅ, ਦੇਖੂਗੀ, ਕਿਹੜੇ ਕਿਹੜੇ ਪਹਿਲੂਆਂ ਤੇ ਗਲਤੀ ਹੁੰਦੀ ਹੈ, ਕਿਹੜੇ ਕਿਹੜੇ ਪਹਿਲੂਆਂ ਤੋਂ ਦੋਸ਼ੀ ਫੜੇ ਜਾਂਦੇ ਆ। ਉਹਨੇ ਅਟਮੋਸਟ ਪ੍ਰੀਕਾਸ਼ਨ ਲਈ ਸੀ, ਤਾਂ ਹੀ ਸਾਨੂੰ ਇੰਨਾ ਲੰਮਾ ਸਮਾਂ ਲੱਗ ਗਿਆ। ਤਕਰੀਬਨ ਗਿਆਰਾਂ ਤਰੀਕ, ਗਿਆਰਾਂ ਜੁਲਾਈ ਦੀ ਵਾਰਦਾਤ ਹੈ ਤੇ ਅੱਜ ਤਕਰੀਬਨ ਮਹੀਨਾ ਹੋਣ ਨੂੰ ਆ ਗਿਆ। ਰਿਕਵਰੀ ਹਾਲੇ ਤੱਕ ਸਾਡੀ ਜਾਰੀ ਹੈ, ਬਟ ਦੋਸ਼ੀ ਫੜਨ ਤੇ ਹੀ ਸਾਨੂੰ ਪਹਿਲਾਂ ਇਨੀਸ਼ੀਅਲੀ ਵੀਹ ਦਿਨ ਲੱਗ ਗਏ ਸੀਗੇ।
ਕਹਿ ਸਕਦੇ ਹਾਂ ਕਿ Punjab ਪੁਲਿਸ ਦੇ ਹੱਥਾਂ ਤੋਂ ਕੋਈ ਨਹੀਂ ਬਚ ਸਕਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਬਿਲਕੁਲ। ਸੋ ਇਹ Punjab ਪੁਲਿਸ ਦੇ ਅ, ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਕਾਬੂ ਕੀਤਾ ਗਿਆ। ਇੱਕ ਦਿੱਲੀ ਪੁਲਿਸ ਦਾ ਮੁਲਾਜ਼ਮ ਸੀ ਜਿਸ ਨੂੰ ਕਿ ਡਿਸਮਿਸ ਕਰ ਦਿੱਤਾ ਗਿਆ ਸੀ ਤੇ ਹੁਣ ਉਹ ਇੱਕ ਪ੍ਰੋਫੈਸ਼ਨਲ ਕਹਿ ਸਕਦੇ ਹਾਂ ਲੁਟੇਰਾ ਬਣ ਚੁੱਕਾ ਸੀ। ਹੁਣ Punjab ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਕੈਮਰਾਮੈਨ ਅਸ਼ਵਨੀ ਦੇ ਨਾਲ ਵਿਕਰਮ ਸਹਿਜਪਾਲ, On Air.